ਕੁਰਾਨ ਦਾ ਕੋਈ ਵੀ ਚੈਪਟਰ, ਹਦੀਸ ਦਾ ਕੋਈ ਵੀ ਚੈਪਟਰ ਇਦਾਂ ਦੀ ਸਜ਼ਾ ਦੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਮਨੁੱਖ ਨੂੰ ਦੋ ਦਿਨ ਤੱਤੀ ਤਵੀ ਤੇ ਬਹਾ ਕੇ ਮਾਰਾ ਜਾਵੇ, ਜਾਂ ਕਿਸੇ ਮਨੁੱਖ ਨੂੰ ਆਰੇ ਦੇ ਨਾਲ ਚੀਰ ਦਿੱਤਾ ਜਾਵੇ, ਜਾਂ ਕਿਸੇ ਮਨੁੱਖ ਨੇ ਮਨੁੱਖ ਦੇ ਬੰਦ ਬੰਦ ਜੁਦਾ ਕੀਤੇ ਜਾਣ, ਜਾਂ ਕਿਸੇ ਨੂੰ ਦੇਗ 'ਚ ਉਬਾਲ ਕੇ ਸਾੜਿਆ ਜਾਵੇ, ਜਾਂ ਸਿੱਖਾਂ ਦੇ ਕੇਸ ਤੇ ਦਾੜ੍ਹੇ, ਜਿਨ੍ਹਾਂ ਦਾੜ੍ਹਿਆਂ ਨੂੰ ਤੇ ਕੇਸਾਂ ਨੂੰ ਹਜ਼ਰਤ ਮੁਹੰਮਦ ਜੀ ਨੇ ਮੁਬਾਰਕ ਆਖਿਆ ਹੋ, ਉਹਨਾਂ ਨੂੰ ਵੱਢ ਕੇ ਉਹਨਾਂ ਦੀਆਂ ਰੱਸੀਆਂ ਬਣਾ ਕੇ ਘੋੜੇ ਬੰਨ੍ਹ ਦਿੱਤੇ ਜਾਣ। ਕੋਈ ਕਿਸੇ ਥਾਂ ਇਸਲਾਮ ਨਹੀਂ ਕਹਿੰਦਾ ਕਿ ਨਿੱਕੇ ਨਿੱਕੇ ਬੱਚਿਆਂ ਦੀ ਅਹ, ਜਾਨਾਂ ਲੈ ਕੇ ਉਹਨਾਂ ਦੇ ਉਹਨਾਂ ਦੇ ਮਾਂ ਪਿਓ ਦੇ ਮੂੰਹ 'ਚ ਉਕਾਲਜੇ ਠੂਸੇ ਜਾਣ ਜਾਂ ਦਿੱਤੇ ਜਾਣ। ਇਹ ਕੁਰਬਾਨੀਆਂ, ਇਹ ਸ਼ਹਾਦਤਾਂ ਇਸਲਾਮ ਕਿਤੇ ਨਹੀਂ ਕਹਿੰਦਾ ਕਿ ਨਿੱਕੀਆਂ ਨਿੱਕੀਆਂ ਜਿੰਦਾਂ ਨੂੰ, ਜਾਨਾਂ ਨੂੰ ਨੀਹਾਂ ਤੇ ਚਿਣਵਾਇਆ ਜਾਵੇ। ਇਹ ਜ਼ੁਲਮ ਹੈ ਔਰ ਜ਼ੁਲਮ ਹੈ ਤੇ ਜ਼ੁਲਮ ਦਾ ਵਿਨਾਸ਼ ਕਰਨ ਲਈ ਅਵਤਾਰ ਧਾਰਿਆ। ਕਿਸ ਨੇ ਅਵਤਾਰ ਧਾਰਿਆ? ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਕਿੱਥੇ ਧਾਰਿਆ? ਪਟਨਾ ਸਾਹਿਬ ਦੀ ਸਰਜ਼ਮੀਨ ਦੇ ਉੱਤੇ।